NEET ਅਤੇ NET-UGC ਮਾਮਲੇ ਨੂੰ ਲੈ ਕੇ ਦਿੱਲੀ ਦੀਆਂ ਸੜਕਾਂ ਤੇ ਸੰਗਰਾਮ। ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਦੇ ਘਰ ਦੇ ਦਫ਼ਤਰ ਦੇ ਬਾਹਰ ਜ਼ਬਰਦਸਤ ਪ੍ਰਦਰਸ਼ਨ, ਪੁਲਿਸ ਤੇ ਸਟੂਡੈਂਟਸ ਦੇ ਵਿਚਾਲੇ ਧੱਕਾ ਮੁੱਕੀ। NEET paper leak ਮਾਮਲੇ ਦੇ ਵਿੱਚ ਮੁਲਜ਼ਮ ਸਟੂਡੈਂਟ ਦਾ ਵੱਡਾ ਕਬੂਲਨਾਮਾ। anurag ਨੇ ਬਿਹਾਰ ਪੁਲਿਸ ਦੇ ਅੱਗੇ ਮੰਨਿਆ, ਪ੍ਰੀਖਿਆ ਤੋਂ ਪਹਿਲਾਂ ਹੀ ਮਿਲ ਗਿਆ ਸੀ ਪ੍ਰਸ਼ਨ ਪੱਤਰ। ਇਮਤਿਹਾਨ ਤੋਂ ਇੱਕ ਰਾਤ ਪਹਿਲਾਂ ਹਟਾਏ ਗਏ ਜਵਾਬ। neet paper leak ਮਾਮਲੇ ਤੇ ਕੱਲ ਦੇਸ਼ ਭਰ ਦੇ ਵਿੱਚ ਕੇਂਦਰ ਦੇ ਖਿਲਾਫ ਪ੍ਰਦਰਸ਼ਨ ਕਰੇਗੀ ਕਾਂਗਰਸ। ਰਾਜਾ ਵੜਿੰਗ ਬੋਲੇ, NEET ਪੇਪਰ ਮਾਮਲੇ ਦੇ ਵਿੱਚ ਹੋਇਆ ਵੱਡਾ ਘਪਲਾ, ਸਰਕਾਰ ਇਸ ਮਸਲੇ ਤੇ ਕਰ ਰਹੀ ਹੈ ਡਰਾਮੇ। ਬੀਜੇਪੀ ਉਮੀਦਵਾਰ ਸ਼ੀਤਲ ਅੰਗੁਰਾਲ ਨੇ ਜਲੰਧਰ ਵੈਸਟ ਜ਼ਿਮਨੀ ਚੋਣ ਦੇ ਲਈ ਦਾਖਲ ਕੀਤੀ ਨਾਮਜ਼ਦਗੀ। ਰੋਡ ਸ਼ੋਅ ਦੇ ਜ਼ਰੀਏ ਕੀਤਾ ਸ਼ਕਤੀ ਪ੍ਰਦਰਸ਼ਨ। ਸੁਸ਼ੀਲ ਰਿੰਕੂ ਦੇ ਨਾਲ ਅੰਗੁਰਾਲ ਨੇ ਕੀਤੀ ਬੁਲੇਟ ਦੀ ਸਵਾਰੀ। ਕੇਜਰੀਵਾਲ ਦੇ ਜ਼ਮਾਨਤ ਅਰਜ਼ੀ ਤੇ ਫੈਸਲਾ ਸੁਰੱਖਿਅਤ। ਰਾਊਜ਼ ਐਵਨਿਊ ਕੋਰਟ ਨੇ ਫੈਸਲਾ ਰੱਖਿਆ ਰਿਜ਼ਰਵ। ਐਕਸਾਈਜ਼ ਪਾਲਿਸੀ ਕੇਸ ਦੇ ਵਿੱਚ ਗ੍ਰਿਫਤਾਰ ਨੇ ਕੇਜਰੀਵਾਲ। ਕਿਸਾਨ ਜਥੇਬੰਦੀਆਂ ਨੇ ਕੇਂਦਰ ਸਰਕਾਰ ਦੇ ਵੱਲੋਂ MSP ਦੇ ਵਿੱਚ ਵਾਧੇ ਨੂੰ ਦੱਸਿਆ ਨਾਕਾਫੀ। ਬੋਲੇ, ਸਾਡੀ ਮੰਗ ਹੈ MSP ਦੀ ਕਾਨੂੰਨੀ ਗਰੰਟੀ, ਘੱਟੋ ਘੱਟ ਸਮਰਥਨ ਮੁੱਲ ਤੇ ਫਸਲਾਂ ਦੀ ਖਰੀਦ ਬਣਾਈ ਜਾਵੇ ਯਕੀਨੀ। ਅੰਮ੍ਰਿਤਸਰ ਪੁਲਿਸ ਨੇ ਅੰਤਰਰਾਸ਼ਟਰੀ ਡਰੱਗ ਰੈਕਟ ਦਾ ਕੀਤਾ ਪਰਦਾਫਾਸ਼। 8 ਮੁਲਜ਼ਮਾਂ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਨਸ਼ਾ ਤੇ ਹਥਿਆਰ ਬਰਾਮਦ। 4 ਕਿਲੋ ਤੋਂ ਜ਼ਿਆਦਾ ਹੈਰੋਇਨ, 3 ਪਿਸਤੌਲ, ਡਰੱਗ ਮਨੀ ਤੇ 7 ਵਾਹਨ ਜ਼ਬਤ। ਮੋਹਾਲੀ ਦੇ ਹੋਟਲ ਦੇ ਵਿੱਚ 24 ਸਾਲ ਦੀ ਕੁੜੀ ਦਾ ਕਤਲ, ਗਲੇ ਅਤੇ ਸਰੀਰ ਤੇ ਕਈ ਜਗ੍ਹਾ ਚਾਕੂ ਦੇ ਵਾਰ। ਵਾਰਦਾਤ ਤੋਂ ਬਾਅਦ ਕੁੜੀ ਦਾ ਸਾਥੀ ਗਾਇਬ। ਤੁਹਾਨੂੰ ਦਿੱਲੀ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਦੇ ਘਰ ਤੇ ਦਫ਼ਤਰ ਦੇ ਬਾਹਰ ਵਿਦਿਆਰਥੀਆਂ ਦੇ ਵੱਲੋਂ ਇਹ ਜ਼ਬਰਦਸਤ ਪ੍ਰਦਰਸ਼ਨ ਕੀਤਾ ਗਿਆ। ਪੁਲਿਸ ਤੇ ਪ੍ਰਦਰਸ਼ਨਕਾਰੀਆਂ ਦੇ ਵਿਚਾਲੇ ਇਸ ਦੌਰਾਨ ਧੱਕਾ ਮੁੱਕੀ ਵੀ ਹੁੰਦੀ ਹੈ। ਜਦੋਂ ਪੁਲਿਸ ਦੇ ਵੱਲੋਂ ਇਹਨਾਂ ਵਿਦਿਆਰਥੀਆਂ ਨੂੰ ਅੱਗੇ ਵਧਣ ਤੋਂ, ਅੱਗੇ ਜਾਣ ਤੋਂ ਰੋਕਿਆ ਜਾਂਦਾ ਹੈ, ਤਾਂ ਇਸੇ ਦੌਰਾਨ ਧੱਕਾ ਮੁੱਕੀ ਦੀਆਂ ਤਸਵੀਰਾਂ ਵੀ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਵਿਦਿਆਰਥੀਆਂ ਦੇ ਹੱਥਾਂ ਦੇ ਵਿੱਚ ਵੱਖ-ਵੱਖ ਸਲੋਗਨ ਨੇ, ਵੱਖ-ਵੱਖ ਇਹਨਾਂ ਤੇ ਸਲੋਗਨ ਲਿਖੇ ਹੋਏ ਨੇ। ਤੇ ਇਸੇ ਦੌਰਾਨ ਹੀ ਕਈ ਵਿਦਿਆਰਥੀਆਂ ਨੂੰ ਜਿਹੜਾ ਕਿ ਹਿਰਾਸਤ ਵਿੱਚ ਵੀ ਲਿਆ ਗਿਆ। ਪੁਲਿਸ ਨੇ ਕੁਝ ਪ੍ਰਦਰਸ਼ਨਕਾਰੀ ਜੋ ਕਿ ਹਿਰਾਸਤ ਵਿੱਚ ਲਏ ਨੇ। ਦਰਅਸਲ ਪੁਲਿਸ ਤੇ ਪ੍ਰਦਰਸ਼ਨਕਾਰੀਆਂ ਦੇ ਵਿਚਾਲੇ ਇਸ ਦੌਰਾਨ ਜੋ ਕਿ ਧੱਕਾ ਮੁੱਕੀ ਹੁੰਦੀ ਹੈ ਤੇ ਉਸ ਤੋਂ ਬਾਅਦ ਚ ਕਿਵੇਂ ਇੱਕ ਇੱਕ ਕਰਕੇ ਸਾਰੇ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਵਿੱਚ ਲਿਆ ਜਾ ਰਿਹਾ, ਉਹ ਵੀ ਤਸਵੀਰਾਂ ਦੇ ਵਿੱਚ ਵੇਖਿਆ ਜਾ ਰਿਹਾ ਹੈ। ਸੋ ਪੇਪਰ ਦੇ ਵਿੱਚ ਗੜਬੜੀ ਨੂੰ ਲੈ ਕੇ ਦਰਅਸਲ ਇਹ ਸਾਫ਼ ਤੌਰ ਤੇ ਜੋ ਕਿ ਗੁੱਸਾ ਨਜ਼ਰ ਆ ਰਿਹਾ ਹੈ ਤੇ ਇਸੇ ਗੁੱਸੇ ਦੇ ਚੱਲਦਿਆਂ ਹੀ ਇਹ ਰੋਸ ਪ੍ਰਦਰਸ਼ਨ ਜਿਹੜਾ ਕਿ ਦਿੱਲੀ ਦੇ ਵਿੱਚ ਕੀਤਾ ਗਿਆ। ਦਿੱਲੀ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਇੱਕ ਇੱਕ ਕਰਕੇ ਪ੍ਰਦਰਸ਼ਨਕਾਰੀਆਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਵਿੱਚ ਲਿਆ ਜਾ ਰਿਹਾ ਹੈ। ਦਰਅਸਲ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਦੇ ਘਰ ਤੇ ਦਫ਼ਤਰ ਦੇ ਬਾਹਰ ਇਹ ਜ਼ਬਰਦਸਤ ਜੋ ਕਿ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਸੁਰੱਖਿਆ ਦੇ ਲਿਹਾਜ਼ ਦੇ ਨਾਲ ਪਹਿਲਾਂ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਸੀ। ਜਿਵੇਂ ਹੀ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਸੇ ਦੌਰਾਨ ਹੀ ਕਈ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਵਿੱਚ ਲਿਆ ਗਿਆ। ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਇੱਕ ਇੱਕ ਕਰਕੇ ਕਿਵੇਂ ਪ੍ਰਦਰਸ਼ਨਕਾਰੀਆਂ ਨੂੰ ਉੱਥੋਂ ਚੁੱਕਿਆ ਜਾ ਰਿਹਾ ਹੈ ਤਾਂ ਹਿਰਾਸਤ ਵਿੱਚ ਲਿਆ ਜਾ ਰਿਹਾ, ਜੋ ਕਿ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ।
साबित हो चुका है कि किसी काबिल नहीं है। हमसे पूछा जाता है कि अब एलिजिबल है कि नहीं, इनसे पूछिए ये एग्जाम दे पाने के लिए एलिजिबल है कि नहीं, इनका कोई इंटरेस्ट होता है कि नहीं, इनका कोई ईमानदार है कि नहीं। लाखों लाख छात्रों के भविष्य के साथ खिलवाड़ करने के लिए गवर्नमेंट की सैलरी पर, टैक्स की सैलरी पर ये इन ऑफिस में एसी रूम में बैठे हुए हैं। NEET का एग्जाम हो, सीयूईटी हो, हाल ही में एससीईटी हो, स्टूडेंट कि मैं एडमिट कार्ड लेके आई हूँ, मैंने 18 जून को अपना एग्जाम दिया, मैं दिल्ली यूनिवर्सिटी की स्टूडेंट हूँ। यहाँ पे इतनी कड़ी परिस्थितियों में दंगे के साथ मैंने अपना एग्जाम दिया है और उसके बाद क्या निकल के आ रहा है? एग्जाम दिया, उसका नोटिस दिया जा रहा है कि एग्जाम कैंसिल है। वैलिड ही नहीं है। मैं चाहती हूँ कि धर्मेंद्र प्रधान जो एसी में बैठा हुआ है वो बाहर आए। एग्जाम पहले NEET के पेपर लीक होते हैं, अभी यूजीसी के नेट के पेपर लीक होते हैं। ये क्या तमाशा लगा के रखा है? शिक्षा मंत्री को इस्तीफा देना होगा, देना होगा। इन्होंने बच्चों के भविष्य के साथ खिलवाड़ किया है। बच्चे इतनी मेहनत कर कर पढ़ते हैं, उनका पैसा, उनका समय, वो सब कुछ बर्बाद कर रहे हैं। ये सरकार चाहती नहीं है कि इस देश का भविष्य पढ़े लिखे, ये उन्हें सिर्फ मूर्ख बनाना चाहते हैं और सिर्फ अनपढ़ बनाना चाहते हैं, ताकि इनके इशारों पे, इनके धर्म के धंधों के पीछे वो बिजी रहे, ताकि वो हमारा देश का जो भविष्य है वो बर्बाद होता रहे।
कि मैम के बर्दाश्त के बाहर हो चुका है। पेपर लीक का मामला आए दिन आ रहा है, आए दिन आ रहा है। कब तक हम बर्दाश्त करेंगे? हमारे युवा साथी इतना मेहनत करते हैं, इतना मेहनत करके पढ़ लिख कर आगे बढ़ना चाहते हैं, लेकिन मोदी को बच्चों को आगे भेजना ही नहीं। हम सबके भविष्य, वो खुद पढ़े लिखे होते तो जरूर आगे भेजते हैं। हमारे भविष्य के साथ आए दिन खिलवाड़ कर रहे हैं वो, और इस अत्याचार से बचाने के लिए हम लड़ाई कर रहे हैं।
ਉੱਥੇ NEET paper leak ਮਾਮਲੇ ਦੇ ਵਿੱਚ ਵੱਡਾ ਪਰਦਾਫਾਸ਼ ਹੋਇਆ ਹੈ। NEET paper leak ਮਾਮਲੇ ਦੇ ਵਿੱਚ ਮੁਲਜ਼ਮ ਸਟੂਡੈਂਟ anurag ਦੇ ਵੱਲੋਂ ਵੱਡਾ ਕਬੂਲਨਾਮਾ ਸਾਹਮਣੇ ਆਇਆ। anurag ਨੇ NEET paper leak ਹੋਣ ਦੀ ਗੱਲ ਕਬੂਲੀ ਹੈ। ਉਸ ਦਾ ਕਹਿਣਾ ਹੈ ਕਿ ਮੇਰੇ ਕੋਲ ਪਹਿਲਾਂ ਹੀ NEET ਦਾ ਪੇਪਰ ਆ ਗਿਆ ਸੀ, ਪ੍ਰੀਖਿਆ ਤੋਂ ਪਹਿਲਾਂ ਪ੍ਰਸ਼ਨ ਪੱਤਰ ਮਿਲਿਆ ਹੈ। anurag ਦੇ ਵੱਲੋਂ ਦਰਅਸਲ ਇਹ ਵੱਡਾ ਕਬੂਲਨਾਮਾ ਸਾਹਮਣੇ ਆਇਆ। anurag ਦਾ ਕਹਿਣਾ ਹੈ ਕਿ ਜਵਾਬ ਦੇ ਨਾਲ ਪ੍ਰਸ਼ਨ ਪੱਤਰ ਮਿਲਿਆ, ਇਮਤਿਹਾਨ ਤੋਂ ਇੱਕ ਰਾਤ ਪਹਿਲਾਂ ਜਵਾਬ ਰਟਾਏ ਗਏ, ਪ੍ਰੀਖਿਆ ਦੇ ਵਿੱਚ 100% ਹੂਬਹੂ ਉਹੀ ਸਵਾਲ ਆਏ। ਮੇਰੇ ਫੁੱਫੜ ਨੇ ਕਿਹਾ ਸੀ ਸੈਟਿੰਗ ਹੋ ਗਈ ਹੈ, ਪ੍ਰੀਖਿਆ ਤੋਂ ਬਾਅਦ ਪੁਲਿਸ ਨੇ ਮੈਨੂੰ ਗ੍ਰਿਫਤਾਰ ਕੀਤਾ। ਇਹ ਬਿਆਨ anurag ਨੇ ਬਿਹਾਰ ਪੁਲਿਸ ਦੇ ਸਾਹਮਣੇ ਦਰਅਸਲ ਦਿੱਤਾ, ਜਿੱਥੇ ਕਿ ਲਗਾਤਾਰ ਇਹ ਮਾਮਲਾ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਤੇ ਉੱਥੇ ਇਸ ਦੇ ਵਿਚਾਲੇ ਇਹ ਵੱਡਾ ਪਰਦਾਫਾਸ਼ ਹੋਇਆ, ਵੱਡਾ ਖੁਲਾਸਾ ਹੋਇਆ। NEET paper leak ਮਾਮਲੇ ਦੇ ਵਿੱਚ ਮੁਲਜ਼ਮ ਵਿਦਿਆਰਥੀ anurag ਦੇ ਵੱਲੋਂ ਇਹ ਵੱਡਾ ਕਬੂਲਨਾਮਾ ਉਸ ਦੇ ਵੱਲੋਂ ਕਬੂਲਿਆ ਗਿਆ ਹੈ। anurag ਨੇ NEET paper leak ਹੋਣ ਦੀ ਗੱਲ ਕਬੂਲੀ ਹੈ। ਉਸ ਦਾ ਕਹਿਣਾ ਹੈ ਕਿ ਮੇਰੇ ਕੋਲ ਪਹਿਲਾਂ ਹੀ NEET ਦਾ ਪੇਪਰ ਆ ਗਿਆ ਸੀ, ਪ੍ਰੀਖਿਆ ਤੋਂ ਪਹਿਲਾਂ ਹੀ ਉਸ ਦੇ ਕੋਲ ਪ੍ਰਸ਼ਨ ਪੱਤਰ ਪਹੁੰਚ ਜਾਂਦਾ ਹੈ, ਜਵਾਬ ਦੇ ਨਾਲ ਪ੍ਰਸ਼ਨ ਪੱਤਰ ਮਿਲਿਆ, ਇਮਤਿਹਾਨ ਤੋਂ ਇੱਕ ਰਾਤ ਪਹਿਲਾਂ ਜਵਾਬ ਰਟਾਏ ਗਏ।
देखिए, जहाँ जहाँ पे भी भारतीय जनता पार्टी की सरकार रही, चाहे गुजरात हो चाहे कोई और राज्य हो, हर जगह इस तरीके से पेपर लीक होने की घटनाएं सामने आ रही हैं। अभी 24 लाख हमारे बच्चों का भविष्य तो अंधकार में है, क्योंकि डॉक्टरी के एग्ज़ाम की NEET की परीक्षाएं हैं वो लीक हुई, उसके बावजूद भी सरकार अपनी गलती नहीं मान रही है। अब ये नेट के एग्ज़ाम को लीक करा गया, सरकार अभी भी झूठ बोल रही है। इस तरीके की खबरें कई जगहों से आ रही हैं, बिहार से आ रही हैं कि इस तरीके से पेपर लीक हुआ है, तभी तो आपने उसको पेपर को कैंसिल किया है। मगर क्योंकि सरकार इसको छिपा रही है, इसलिए शक होता है कि सरकार की कहीं इसमें मिलीभगत तो नहीं है।
ये बीजेपी का पेपर लीक कांड है और पिछले 2 साल में 2 करोड़ युवाओं की जिंदगी बर्बाद हुई है पेपर लीक के कारण। 60 लाख बच्चे अकेले यूपी में बर्बाद हो गए, पुलिस भर्ती की पेपर लीक, उसके बाद NEET का पेपर लीक, उसके बाद यूजीसी का पेपर लीक, कभी गुजरात में कोई परीक्षा होती है उसका पेपर लीक, कभी बिहार की परीक्षा का पेपर लीक, कभी यूपी की परीक्षा का पेपर लीक, कभी महाराष्ट्र की। तो जहां जहां भाजपा का शासन है पूरे देश में पेपर लीक कांड हो रहा है। युवा मांगेंगे भीख अगर होगा पेपर लीक, और ये बीजेपी का पेपर लीक कांड है। इस देश को बीजेपी ने पेपर लीक देश बना दिया है।
ਨੋਮੀਨਲ ਦੇ ਰਹੇ। ਸੋ ਮੈਂ ਭਾਜਪਾ ਨੂੰ ਕਹੂੰਗਾ ਕਿ ਜਦੋਂ ਕਿਸਾਨ ਨਾਲ ਹੀ ਧੋਖਾ ਕਰੋਗੇ, ਜਦੋਂ ਫੂਡ ਪ੍ਰੋਡਿਊਸਰ ਨਾਲ ਧੋਖਾ ਕਰੋਗੇ, ਤਾਂ ਫਿਰ ਦੇਸ਼ ਤਾਕਤਵਰ ਕਦੇ ਨਹੀਂ ਬਣ ਸਕਦਾ। ਸੋ ਇਹਨਾਂ ਦੀ ਵਿਚਾਰਧਾਰਾ ਭਾਜਪਾ ਦੀ ਸਾਨੂੰ ਪਤਾ ਲੱਗੀ ਹੈ ਕਿ ਜਦੋਂ ਭਾਜਪਾ ਨੇ ਕਿਸਾਨ ਅੰਦੋਲਨ ਦਾ ਵਿਰੋਧ ਕੀਤਾ, ਹਜ਼ਾਰਾਂ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ ਕਿ ਸਾਡੇ ਨਾਲ ਗੱਲਬਾਤ ਕਰ ਲਓ, ਨਹੀਂ ਕੀਤੀ। ਇਸ ਵਾਰ ਫੇਰ ਕਿਸਾਨ ਜਥੇਬੰਦੀਆਂ ਤੇ ਗ੍ਰਨੇਡ ਸਿੱਟੇ ਗਏ, ਬੰਬ ਸਿੱਟੇ ਗਏ, ਗੋਲੀਆਂ ਚਲਾਈਆਂ ਗਈਆਂ, ਲੇਕਿਨ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ। ਭਾਜਪਾ ਦੀ ਨਾ ਤਾਂ ਨੀਤੀ ਕਿਸਾਨ ਪੱਖੀ ਹੈ, ਨਾ ਨੀਅਤ ਕਿਸਾਨ ਪੱਖੀ ਹੈ। ਭਾਜਪਾ ਦੀ ਵਿਚਾਰਧਾਰਾ ਹਮੇਸ਼ਾ ਇਹ ਰਹੀ ਹੈ ਕਿ ਪ੍ਰੋਡਿਊਸਰ ਪ੍ਰੋਡਿਊਸ ਕਰੇ, ਕਿਸਾਨ ਜਿਹੜਾ ਹੈ ਉਹ ਫਸਲ ਪੈਦਾ ਕਰੇ, ਲੇਕਿਨ ਮੁਨਾਫਾ ਵਿਚੌਲੀਏ ਕਮਾਉਣ, ਜਿਹੜੇ ਵਿੱਚ ਵਾਲੇ ਲੋਕ ਹੈ ਉਹ ਮੁਨਾਫਾ ਕਮਾਉਣ। ਔਰ ਜਿਹੜਾ ਮਰਦਾ ਆ, ਕਿੰਨੀ ਗਰਮੀ ਰਹੀ ਹੈ ਪਿੱਛੇ, ਔਰ ਮੈਂ ਸਮਝਦਾ ਕਿ ਲੋਕ ਆਪਣੇ ਏਸੀ ਕਮਰਿਆਂ ਦੇ ਅੰਦਰ ਵੀ ਤਰਾਹੀ ਤਰਾਹੀ ਕਰ ਰਹੇ ਸੀ, ਲੇਕਿਨ ਕਿਸਾਨ ਦਾ ਜੇਰਾ ਵੇਖੋ, ਜਿਹੜਾ ਖੇਤ ਵਿੱਚ ਜਾ ਕੇ ਗੋਡੇ ਗੋਡੇ ਪਾਣੀ ਦੇ ਵਿੱਚ ਖੜ ਕੇ ਤਪਦੀ ਧੁੱਪ ਦੇ ਅੰਦਰ ਉਹ ਆਪਣਾ ਧਾਈ ਹੱਥਾਂ ਨਾਲ ਇੱਕ ਇੱਕ ਫੜ ਕੇ ਖੇਤ ਵਿੱਚ ਬੀਜਦਾ ਹੈ। ਕੋਈ ਚੀਜ਼ ਐਸੀ ਨਹੀਂ ਜਿਹੜੀ ਚੀਜ਼ ਦਾ ਮੁੱਲ ਉਹਦਾ ਉਤਪਾਦਕ ਤੈਅ ਨਹੀਂ ਕਰਦਾ। ਚਾਹੇ ਕੋਈ ਰੇਹੜੀ ਵਾਲਾ ਹੈ, ਉਹ ਵੀ ਦੱਸਦਾ ਕਿ ਮੇਰੇ ਅੰਬ ਇੰਨੇ ਦੇ ਹੈ, ਮੇਰੇ ਸੇਬ ਇੰਨੇ ਦੇ ਹੈ। ਲੇਕਿਨ ਕਿਸਾਨ ਦਾ ਜਿਹੜਾ ਪ੍ਰੋਡਿਊਸ ਹੈ, ਉਹਦਾ ਮੁੱਲ ਕੌਣ ਤੈਅ ਕਰਦਾ ਹੈ? ਉਹ ਮੰਡੀ ਵਿੱਚ ਜਾ ਕੇ ਕੋਈ ਇੰਸਪੈਕਟਰ ਆਉਂਦਾ ਹੈ, ਕੋਈ ਸਰਕਾਰੀ ਕਰਮਚਾਰੀ ਆਉਂਦਾ ਹੈ, ਉਹ ਹੱਥ ਨਾਲ ਚੱਕ ਕੇ ਦੇਖਦਾ ਹੈ, "No, no, too much moisture, ਬਹੁਤ ਜੀ ਬਹੁਤ, ਇਹ ਤਾਂ ਨਮੀ ਬਹੁਤ ਹੈ, ਰਿਜੈਕਟ।" ਫਿਰ ਚੱਕ ਕੇ ਪੈਰ ਮਾਰਦਾ ਹੈ, "ਨਹੀਂ ਜੀ, ਇਹਦੀ ਕੁਆਲਿਟੀ ਨਹੀਂ ਠੀਕ।" ਔਰ ਜਿਹੜਾ ਕਿਸਾਨ ਹੈ, ਉਹਦੇ ਬੱਚਿਆਂ ਦੀ ਫੀਸ ਬਹੁਤ ਵੱਧ ਗਈ, ਕਿਸਾਨ ਦੇ ਬਿਮਾਰੀ ਦੇ ਵਿੱਚ ਖਰਚੇ ਵੱਧ ਗਏ, ਕਿਸਾਨ ਲਈ ਕੰਮ ਕਰਨਾ ਬਹੁਤ ਔਖਾ ਹੋ ਗਿਆ। ਸੋ ਅਸੀਂ ਭਾਜਪਾ ਨੂੰ, ਖਾਸ ਕਰਕੇ ਭਾਜਪਾ ਦੀ ਪੰਜਾਬ ਲੀਡਰਸ਼ਿਪ ਨੂੰ ਇਹ ਕਵਾਂਗੇ ਕਿ ਇਹ ਡਰਾਮਾ ਕਰਨਾ ਬੰਦ ਕਰ ਦਿਓ, ਕਿਸਾਨ ਦੇ ਜ਼ਖਮਾਂ ਤੇ ਨਮਕ ਨਾ ਛਿੜਕੋ। ਕਿਰਪਾ ਕਰਕੇ ਜੇ ਤੁਸੀਂ ਕੁਝ ਕਰਨਾ ਹੈ ਤਾਂ ਤੁਸੀਂ ਕਿਸਾਨਾਂ ਨਾਲ ਬੈਠ ਕੇ ਇਹੋ ਜਿਹੀ ਪਾਲਿਸੀ ਬਣਾਓ ਕਿ ਜਿਹੜਾ ਆਪਣਾ ਵਰਲਡ ਦੇ ਵਿੱਚ ਕਿਸਾਨ ਦਾ ਪ੍ਰੋਡਿਊਸ ਹੈ, ਕਿਉਂ ਨਹੀਂ ਕਰਦੇ, ਐਕਸਪੋਰਟ ਕਿਉਂ ਨਹੀਂ ਕਰਦੇ? ਸਾਰੇ ਕਿਸਾਨਾਂ ਤੋਂ ਲੈ ਕੇ ਚਾਰ ਪੈਸੇ ਸਰਕਾਰ ਨੂੰ ਵੀ ਬਚਣਗੇ ਔਰ ਕਿਸਾਨ ਨੂੰ ਵੀ ਬਚਣਗੇ। ਸਾਡੇ ਜਿਹੜੀ ਕ੍ਰੌਪ ਡਾਈਵਰਸਿਫਿਕੇਸ਼ਨ ਹੈ, ਉਹਦੇ ਲਈ ਤੁਸੀਂ ਕੋਈ ਸਟਰੋਂਗ ਸਟੈਪਸ ਕਿਉਂ ਨਹੀਂ ਲੈਂਦੇ? ਸੋ ਭਾਜਪਾ ਦਾ ਇਹ ਚਿਹਰਾ ਸਾਫ਼ ਹੈ ਕਿ ਇਹਨਾਂ ਨੇ ਆਂਡਾ ਦੇਣਾ ਹੈ ਤਾਂ ਅਡਾਨੀ ਅੰਬਾਨੀ ਕੋਲ ਦੇਣਾ ਹੈ ਤੇ ਨਹੀਂ ਤਾਂ ਇਹਨਾਂ ਨੇ ਸਿਰਫ ਮਤਲਬ ਇੱਕ ਮਾਸਕ ਪਾਇਆ ਹੋਇਆ ਹੈ ਔਰ ਨੋਮੀਨਲ ਜਾਂ ਇਨਕਰੀਜ਼ ਕਰਕੇ ਇਹ ਆਪਣੀ ਪਿੱਠ ਤੇ ਖੁਦ ਹੀ ਆਪਣੀ ਪਿੱਠ ਥਾਪੜ ਰਹੇ ਹੈ, ਜਿਹਨੂੰ ਕਹਿੰਦੇ ਆ ਬੈਕ ਪੈਟਿੰਗ। They are, Jakhar ਸਾਹਿਬ ਕਹਿੰਦੇ ਆ, "ਕਿਆ ਬਾਤ ਹੈ, ਮੋਦੀ ਜੀ ਦਾ ਧੰਨਵਾਦ, ਬਹੁਤ ਵਧੀਆ ਕੰਮ ਕੀਤਾ ਹੈ।" ਔਰ ਬਾਕੀ ਜਿਹੜੇ ਬਿਨਾਂ ਰੀੜ੍ਹ ਦੀ ਹੱਡੀ ਦੇ ਕੈਬਨਿਟ ਕੁਲੀਗ ਹੈ, ਕੋਈ ਨਹੀਂ ਇਹ ਕਹਿੰਦਾ ਕਿ ਰਾਣੀਏ ਅੱਗਾ ਢੱਕ, ਕੋਈ ਸ਼ੀਸ਼ਾ ਨਹੀਂ ਦਿਖਾਉਂਦਾ, ਸਾਰੇ ਤਾਰੀਫਾਂ ਦੇ ਪੁਲ ਬੰਨ੍ਹਦੇ ਹੈ। ਸੋ ਆਮ ਆਦਮੀ ਪਾਰਟੀ ਇਹ ਜਿਹੜਾ ਨੋਮੀਨਲ ਇਨਕਰੀਜ਼ ਹੈ, ਇਹਨੂੰ ਕਹਿੰਦੀ ਹੈ it is too little, too late and only ornamental. ਅਸੀਂ ਚਾਹੁੰਦੇ ਹਾਂ ਕਿ ਕਿਸਾਨਾਂ ਨੂੰ ਸੈਟੀਸਫਾਈ ਕੀਤਾ ਜਾਵੇ, ਕਿਸਾਨ ਜਥੇਬੰਦੀਆਂ ਨਾਲ ਬੈਠ ਕੇ ਪਾਲਿਸੀਆਂ ਬਣਨ ਔਰ ਪ੍ਰੋਪਰ ਕਿਸਾਨ ਨੂੰ ਸਵਾਮੀਨਾਥਨ ਵਾਲਾ ਜਿਹੜਾ ਫੈਸਲਾ ਹੈ C2 50%, ਉਸ ਤੇ ਕੰਮ ਕੀਤਾ ਜਾਵੇ। ਮੈਂ ਬੇਨਤੀ ਕਰੂੰਗਾ, ਮੇਰੇ ਨਾਲ ਗਗਨਦੀਪ ਜੀ ਔਰ ਸਾਡੇ ਐਡਵੋਕੇਟ ਸਾਹਿਬ ਬੈਠੇ ਨੇ, ਬਜਾਜ ਸਾਹਿਬ, ਸੋ ਕੋਈ ਵੀ ਕੋਈ ਸਵਾਲ ਹੋਵੇ ਤਾਂ ਕਾਈਂਡਲੀ you can ask.
ਤੁਹਾਡੀ ਖੇਤੀ ਪਾਲਿਸੀ ਆਉਣੀ ਸੀ, ਉਹਦਾ ਕੀ ਬਣਿਆ?
ਸਾਡੀ ਖੇਤੀ ਪਾਲਿਸੀ ਬਣ ਕੇ ਤਿਆਰ ਹੈ, ਸੀਐਮ ਸਾਹਿਬ ਨੂੰ ਸੌਂਪਤੀ ਹੈ। ਸਾਡੇ ਬੜੇ ਐਮੀਨੈਂਟ ਸਾਇੰਟਿਸਟ ਹੈ ਜਿਹੜੇ ਸਾਡੇ ਐਗਰੀਕਲਚਰ ਕਮਿਸ਼ਨ ਦੇ ਚੀਫ ਹੈ, ਉਹਨਾਂ ਨੇ ਕਰਕੇ ਸਲਾਹ ਵਿਮਰਸ਼ ਸਾਰਿਆਂ ਨਾਲ ਤੇ ਉਹ ਪਾਲਿਸੀ ਬਣਾਈ ਹੋਈ ਹੈ। ਅਸੀਂ ਏਰੀਏ ਦੇ ਹਿਸਾਬ ਨਾਲ ਜ਼ਮੀਨ।
ਜੋ ਕੇਂਦਰ ਦੇ ਵੱਲੋਂ ਵੱਖ-ਵੱਖ ਫਸਲਾਂ ਤੇ ਐਮਐਸਪੀ ਦੇ ਵਿੱਚ ਵਾਧਾ ਕੀਤਾ, ਉਸ ਵਾਧੇ ਨੂੰ ਆਮ ਆਦਮੀ ਪਾਰਟੀ ਨੂੰ ਨਾਕਾਫੀ ਦੱਸਿਆ ਗਿਆ। ਉੱਥੇ ਕੇਂਦਰ ਦੇ ਵੱਲੋਂ ਐਮਐਸਪੀ ਦੇ ਐਲਾਨ ਤੇ ਕਿਸਾਨ ਜਥੇਬੰਦੀਆਂ ਦਾ ਵੀ ਬਿਆਨ ਆਇਆ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਡੀ ਮੰਗ ਐਮਐਸਪੀ ਦੀ ਕਾਨੂੰਨੀ ਗਰੰਟੀ ਹੈ। ਜੋ ਐਮਐਸਪੀ ਐਲਾਨੀ ਜਾਂਦੀ ਹੈ ਉਸ ਤੇ ਫਸਲ ਦੀ ਖਰੀਦ ਵੀ ਹੋਵੇ। ਮਹਿੰਗਾਈ ਦੀ ਦਰ ਦੇ ਲਿਹਾਜ਼ ਦੇ ਨਾਲ ਐਮਐਸਪੀ ਵਾਧਾ ਨਾਕਾਫੀ ਹੈ। ਦਰਅਸਲ ਕੱਲ੍ਹ ਹੀ ਕੇਂਦਰ ਸਰਕਾਰ ਦੇ ਵੱਲੋਂ ਵੱਖ-ਵੱਖ ਫਸਲਾਂ ਤੇ ਜੋ ਕਿ ਐਮਐਸਪੀ ਦਾ ਐਲਾਨ ਕੀਤਾ ਗਿਆ, ਐਮਐਸਪੀ ਦੇ ਵਿੱਚ ਵਾਧੇ ਦਾ ਐਲਾਨ ਕੀਤਾ ਗਿਆ। ਇਸ ਦੇ ਵਿਚਾਲੇ ਕਿਸਾਨ ਜਥੇਬੰਦੀਆਂ ਦੇ ਇਸ ਨੂੰ ਲੈ ਕੇ ਬਿਆਨ ਸਾਹਮਣੇ ਆਇਆ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਸਾਡੀ ਮੰਗ ਐਮਐਸਪੀ ਦੀ ਕਾਨੂੰਨੀ ਗਰੰਟੀ ਹੈ। ਮੁੜ ਤੋਂ ਕਾਨੂੰਨੀ ਗਰੰਟੀ ਦੀ ਕਿਸਾਨ ਮੰਗ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੋ ਐਮਐਸਪੀ ਐਲਾਨੀ ਜਾਂਦੀ ਹੈ ਉਸ ਤੇ ਫਸਲ ਦੀ ਖਰੀਦ ਵੀ ਹੋਵੇ। ਮਹਿੰਗਾਈ ਦੀ ਦਰ ਦੇ ਲਿਹਾਜ਼ ਦੇ ਨਾਲ ਐਮਐਸਪੀ ਦਾ ਵਾਧਾ ਨਾਕਾਫੀ ਹੈ।
ਇੱਕ ਤਾਂ ਜਿਹੜੀ ਐਮਐਸਪੀ ਦੇ ਭਾਵਾਂ ਵਿੱਚ ਵਾਧਾ ਕੀਤਾ ਹੈਗਾ ਕੇਂਦਰ ਨੇ, ਉਹ ਵਾਧਾ ਅੱਜ ਦਾ ਨਹੀਂ ਹੈ, ਇਹ ਸਾਰੀਆਂ ਸਰਕਾਰਾਂ ਵੇਲੇ ਐ ਹੁੰਦਾ ਰਿਹਾ। ਇਹ ਤੋਂ ਵੱਡਾ ਸਵਾਲ ਸਾਡਾ ਰਿਹਾ ਵੀ ਤੁਸੀਂ ਐਮਐਸਪੀ ਦਾ ਇਕੱਲਾ ਐਲਾਨ ਹੀ ਕਰਦੇ ਹੋ, ਉਹ ਐਮਐਸਪੀ 23 ਫਸਲਾਂ ਦੇ ਜਿਹੜਾ ਐਲਾਨ ਕਰਦੇ ਹੋ, ਹੁਣ ਜਿਹ 'ਚ 16 ਚੋਂ ਕਹਿੰਦੇ ਸੀ ਕਰਤਾ, ਉਹਨਾਂ ਦੀ ਖਰੀਦ ਪੂਰੇ ਦੇਸ਼ ਭਰ ਵਿੱਚ ਨਹੀਂ ਹੁੰਦੀ ਜਾਂ ਪੰਜਾਬ ਦੀਆਂ ਮੰਡੀਆਂ ਵਿੱਚ ਵੀ ਸਾਰੀਆਂ ਫਸਲਾਂ ਨਹੀਂ ਖਰੀਦੀਆਂ ਜਾਂਦੀਆਂ। ਤੁਹਾਡਾ ਚੈਨਲ ਕਿਰਪਾ ਕਰੇ ਅੱਜ ਜਾ ਕੇ ਮੱਕੀ ਦਾ ਰੇਟ ਦੇਖੇ, ਮੱਕੀ ਦਾ ਅੱਧੇ ਭਾਅ ਤੇ ਵਿਕ ਰਹੀ ਹੈਗੀ ਆ। ਜਾਂ ਪੰਜਾਬ ਦੀ ਉਦਾਹਰਨ ਦੇਖ ਲਓ, 8600 ਪਲੱਸ ਦੀ ਮੂੰਗੀ ਆ, ਤਾਂ ਮੰਡੀ 'ਚ ਤਾਂ ਸਾਨੂੰ 3500 ਰੁਪਈਆ ਵਪਾਰੀ ਦਿੰਦਾ ਹੈਗਾ। ਬਹੁਤੀ ਮੂੰਗੀ ਹੁੰਦੀ ਵੀ ਨਹੀਂ ਪੰਜਾਬ 'ਚ, ਇਸ ਕਰਕੇ ਨਹੀਂ ਹੁੰਦੀ ਵੀ ਭਾਅ ਨਹੀਂ ਪੂਰਾ ਮਿਲਦਾ ਹੈਗਾ। ਸਾਡਾ ਮਕਸਦ ਹੈਗਾ ਵਾ ਵੀ ਜਿਵੇਂ ਕਣਕ, ਝੋਨਾ ਜਿਵੇਂ ਤੁਸੀਂ ਪਰਚੇਜ ਕਰਦੇ ਹੋ, ਸਾਰੀਆਂ ਫਸਲਾਂ ਦੀ ਪਰਚੇਜ ਕੀਤੀ ਜਾਵੇ। ਦੂਜਾ ਹੈਗਾ ਵੀ ਨਵਦੀਪ ਸਿੰਘ ਨੂੰ ਜਿਹੜਾ ਗ੍ਰਿਫਤਾਰ ਕੀਤਾ ਸੀਗਾ, ਉਹਨੂੰ ਰਿਹਾ ਨਹੀਂ ਕੀਤਾ ਗਿਆ, ਉੱਤੇ ਕੇਸ ਹੋਰ ਪਾਏ ਜਾ ਰਹੇ ਨੇ। ਤੀਜੀ ਡਿਗਰੀ ਦਾ ਉਹਦੇ ਤੇ ਤਸ਼ੱਦਦ ਢਾਇਆ ਗਿਆ। ਔਰ ਇਹ ਤੋਂ ਇਸ ਕਰਕੇ ਅਸੀਂ ਐਸਪੀ ਅੰਬਾਲਾ ਦੇ ਖਿਲਾਫ 2 ਦਿਨਾਂ ਮੋਰਚਾ ਜਿਹੜਾ 17 ਜੁਲਾਈ ਨੂੰ ਸ਼ੁਰੂ ਕਰ ਰਹੇ ਹਾਂ ਦੋਵਾਂ ਫੋਰਮਾਂ ਵੱਲੋਂ। ਔਰ ਇਹ ਤੋਂ ਪਹਿਲਾਂ ਸਰਕਾਰ ਨੂੰ ਚੇਤਾਵਨੀ ਨੂੰ ਰਿਹਾ ਕਰ ਦਿੱਤਾ ਜਾਵੇ। ਜਿਹੜੇ 2 ਜੁਲਾਈ ਚ ਐਮਪੀਆਂ ਨੂੰ ਮੰਗ ਪੱਤਰ ਦੇਣੇ ਸੀ 240 ਭਾਜਪਾ ਨੂੰ ਛੱਡ ਕੇ, ਉਹ ਹੁਣ 8 ਜੁਲਾਈ ਨੂੰ ਦਿੱਤੇ ਜਾਣਗੇ, ਕਿਉਂਕਿ ਉਹਨਾਂ ਦਾ ਕੋਈ ਸੈਸ਼ਨ ਆ ਗਿਆ ਵਾ। 3 ਜੁਲਾਈ ਤੱਕ ਜਿੰਨੇ ਵੀ ਐਮਪੀਜ਼ ਹੈਗੇ ਨੇ ਉਹ ਦਿੱਲੀ।
ਦਰਅਸਲ ਜੋ ਕੱਲ ਕੇਂਦਰ ਦੇ ਵੱਲੋਂ ਵੱਖ-ਵੱਖ ਫਸਲਾਂ ਤੇ ਐਮਐਸਪੀ ਦੇ ਵਿੱਚ ਵਾਧਾ ਕੀਤਾ ਗਿਆ, ਤੁਹਾਨੂੰ ਵੀ ਵਿਸਥਾਰ ਦੇ ਨਾਲ ਦੱਸ ਦਿੰਦੇ ਹਾਂ। ਗੱਲ ਝੋਨੇ ਦੀ ਫਸਲ ਦੀ ਕੀਤੀ ਜਾਵੇ ਤੇ ਝੋਨੇ ਤੇ 2300 ਰੁਪਏ ਪ੍ਰਤੀ ਕੁਇੰਟਲ ਜਿਹੜੀ ਕਿ ਐਮਐਸਪੀ ਕੀਤੀ ਗਈ ਹੈ। ਨਰਮਾ ਤੇ 7521, ਅਰਹਰ ਤੇ 7550 ਰੁਪਏ ਜਿਹੜਾ ਕਿ ਪ੍ਰਤੀ ਕੁਇੰਟਲ ਰੇਟ ਜਿਹੜਾ ਕਿ ਉਹ ਤੈਅ ਕੀਤਾ ਗਿਆ। ਇਸ ਤੋਂ ਇਲਾਵਾ ਮੱਕੀ 2225, ਸੂਰਜਮੁਖੀ 7280, ਸੋਇਆਬੀਨ 4892, ਬਾਜਰਾ 2625। ਇਸੇ ਤਰ੍ਹਾਂ ਮੂੰਗਫਲੀ ਤੇ ਵੀ ਜਿਹੜਾ ਕਿ MSP ਦਾ ਐਲਾਨ ਕੀਤਾ ਗਿਆ, ਜੋ ਜਾਣਕਾਰੀ ਕੱਲ੍ਹ ਕੇਂਦਰ ਦੇ ਵੱਲੋਂ ਸਾਂਝੀ ਕੀਤੀ ਗਈ। ਝੋਨੇ ਦੀ ਫਸਲ ਤੇ 2300 ਰੁਪਏ, ਨਰਮਾ 7521 ਰੁਪਏ ਪ੍ਰਤੀ ਕੁਇੰਟਲ, ਅਰਹਰ 7550। ਇਹ ਉਹ ਫਸਲਾਂ ਨੇ ਜਿਨ੍ਹਾਂ ਫਸਲਾਂ ਤੇ MSP ਦੇ ਵਿੱਚ ਵਾਧਾ ਕੀਤਾ ਗਿਆ। ਪਰ ਦੂਜੇ ਪਾਸੇ ਗੱਲ ਕਿਸਾਨ ਜਥੇਬੰਦੀਆਂ ਦੀ ਕਰੀਏ, ਆਮ ਆਦਮੀ ਪਾਰਟੀ ਦੀ ਕਰੀਏ, ਤੇ ਇਹਨਾਂ ਧਿਰਾਂ ਦੇ ਵੱਲੋਂ ਇਸ ਵਾਧੇ ਨੂੰ ਨਾਕਾਫੀ ਕਿਹਾ ਗਿਆ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਜਲੰਧਰ ਦੇ ਚੋਣ ਅਖਾੜੇ ਦੀ। ਸ਼ੀਤਲ ਅੰਗੁਰਾਲ ਦੇ ਵੱਲੋਂ ਆਪਣਾ ਨਾਮਜ਼ਦਗੀ ਪਰਚਾ ਭਰ ਦਿੱਤਾ ਗਿਆ ਹੈ। ਜਲੰਧਰ ਵੈਸਟ ਜ਼ਿਮਨੀ ਚੋਣ ਦੇ ਲਈ ਨਾਮਜ਼ਦਗੀ ਦਾਖਲ ਕੀਤੀ ਗਈ ਹੈ। ਬੀਜੇਪੀ ਉਮੀਦਵਾਰ ਨੇ ਸ਼ੀਤਲ ਅੰਗੁਰਾਲ। ਨਾਮਜ਼ਦਗੀ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਰੋਡ ਸ਼ੋਅ ਕੀਤਾ ਗਿਆ, ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਸੁਸ਼ੀਲ ਰਿੰਕੂ ਦੇ ਨਾਲ ਅੰਗੁਰਾਲ ਨੇ ਬਾਈਕ ਦੀ ਸਵਾਰੀ ਕੀਤੀ। ਸੋ ਸ਼ੀਤਲ ਅੰਗੁਰਾਲ ਜਿਹੜੇ ਕਿ ਇਸ ਵਾਰ ਬੀਜੇਪੀ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਨੇ, ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਦੇ ਵੱਲੋਂ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤਾ ਗਿਆ। ਦਰਅਸਲ ਕੱਲ ਨੋਮੀਨੇਸ਼ਨ ਫਾਈਲ ਕਰਨ ਦੀ ਆਖਰੀ ਤਰੀਕ ਹੈ ਤੇ ਇੱਕ ਦਿਨ ਪਹਿਲਾਂ ਹੀ ਸ਼ੀਤਲ ਅੰਗੁਰਾਲ ਦੇ ਵੱਲੋਂ ਆਪਣਾ ਨੋਮੀਨੇਸ਼ਨ ਫਾਈਲ ਕੀਤਾ ਗਿਆ। ਜਲੰਧਰ ਵੈਸਟ ਜ਼ਿਮਨੀ ਚੋਣ ਦੇ ਲਈ ਉਹਨਾਂ ਨੇ ਨਾਮਜ਼ਦਗੀ ਭਰੀ ਹੈ। ਤੁਹਾਨੂੰ ਉਸੇ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਰੋਡ ਸ਼ੋਅ ਦੇ ਜ਼ਰੀਏ ਬੀਜੇਪੀ ਦੇ ਵੱਲੋਂ ਸ਼ੀਤਲ ਅੰਗੁਰਾਲ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਤੇ ਇਸ ਦੌਰਾਨ ਸੁਸ਼ੀਲ ਰਿੰਕੂ ਦੇ ਨਾਲ ਅੰਗੁਰਾਲ ਦੇ ਵੱਲੋਂ ਬਾਈਕ ਦੀ ਵੀ ਸਵਾਰੀ ਕੀਤੀ ਗਈ। ਦਰਅਸਲ ਜਲੰਧਰ ਵੈਸਟ ਜ਼ਿਮਨੀ ਚੋਣ ਜੋ ਕਿ ਹੋਣ ਜਾ ਰਹੀ ਹੈ 10 ਜੁਲਾਈ ਨੂੰ, ਇੱਥੇ ਕਿ VOTING ਹੋਵੇਗੀ, 13 ਜੁਲਾਈ ਨਤੀਜਿਆਂ ਦਾ ਐਲਾਨ ਕਰ ਦਿੱਤਾ ਜਾਵੇਗਾ। ਸ਼ੀਤਲ ਅੰਗੁਰਾਲ ਦੇ ਵੱਲੋਂ ਅਸਤੀਫਾ ਦੇਣ ਤੋਂ ਬਾਅਦ, ਬੀਜੇਪੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਦਰਅਸਲ ਜਿਹੜੀ ਸੀਟ ਖਾਲੀ ਹੋਈ, ਜਿਸ ਤੋਂ ਬਾਅਦ ਚ ਹੁਣ ਜ਼ਿਮਨੀ ਚੋਣ ਹੋਣ ਜਾ ਰਹੀ ਹੈ ਤੇ ਇਸ ਨੂੰ ਲੈ ਕੇ ਬੀਜੇਪੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਦੇ ਵੱਲੋਂ ਆਪਣਾ ਨਾਮਜ਼ਦਗੀ ਪੱਤਰ ਦਾਖਲ ਕੀਤਾ ਗਿਆ। ਤੋਂ ਵੱਖ-ਵੱਖ ਧਿਰਾਂ ਦੇ ਵੱਲੋਂ ਆਪੋ ਆਪਣੇ ਉਮੀਦਵਾਰਾਂ ਦਾ ਜੋ ਕਿ ਐਲਾਨ ਵੀ ਕੀਤਾ ਗਿਆ ਹੈ, ਤੁਹਾਨੂੰ ਉਹ ਵੀ ਅਸੀਂ ਵਿਸਥਾਰ ਦੇ ਨਾਲ ਦੱਸ ਰਹੇ ਹਾਂ। ਨਾਲ ਹੀ 2022 ਦੇ ਜੇਕਰ ਚੋਣ ਨਤੀਜਿਆਂ ਦੀ ਗੱਲ ਕੀਤੀ ਜਾਵੇ ਤਾਂ ਉਸ ਵੇਲੇ ਸ਼ੀਤਲ ਅੰਗੁਰਾਲ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਨ, ਜਿੱਤਣ ਦੇ ਵਿੱਚ ਕਾਮਯਾਬ ਰਹੇ ਸਨ। ਤਾਂ ਉਮੀਦਵਾਰਾਂ ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ ਮਹਿੰਦਰ ਭਗਤ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਸ਼ੀਤਲ ਅੰਗੁਰਾਲ ਬੀਜੇਪੀ ਵੱਲੋਂ ਚੋਣ ਮੈਦਾਨ ਦੇ ਵਿੱਚ ਨੇ, ਸੁਰਿੰਦਰ ਕੌਰ ਜਿਹਨਾਂ ਨੂੰ ਕਿ ਕਾਂਗਰਸ ਪਾਰਟੀ ਵੱਲੋਂ ਕੱਲ੍ਹ ਹੀ ਟਿਕਟ ਦਿੱਤੀ ਗਈ ਹੈ, ਬਿੰਦਰ ਲਾਖਾ ਜਿਹੜੇ ਕਿ ਬੀਐਸਪੀ ਦੇ ਉਮੀਦਵਾਰ ਨੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅਜੇ ਉਮੀਦਵਾਰ ਦਾ ਐਲਾਨ ਕਰਨਾ ਬਾਕੀ ਹੈ, ਅਜੇ ਪੱਤੇ ਖੁੱਲ੍ਹਣੇ ਬਾਕੀ ਨੇ। ਬਾਕੀ ਸਾਰੀਆਂ ਧਿਰਾਂ ਦੇ ਵੱਲੋਂ ਆਪੋ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਜ਼ਰੂਰ ਇਸ ਗੱਲ ਦੀ ਉਮੀਦ ਜਤਾਈ ਜਾ ਸਕਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅੱਜ ਜਾਂ ਕੱਲ੍ਹ ਤੱਕ ਜਿਹੜਾ ਐਲਾਨ ਕਰ ਦਿੱਤਾ ਜਾਵੇਗਾ, ਕਿਉਂਕਿ ਕੱਲ੍ਹ ਨਾਮਜ਼ਦਗੀ ਭਰਨ ਦਾ ਆਖਰੀ ਦਿਨ ਹੈ, ਆਖਰੀ ਤਾਰੀਖ ਹੈ। ਤਾਂ 10 ਜੁਲਾਈ ਨੂੰ ਜਿਹੜੀ ਕਿ ਜਲੰਧਰ ਵੈਸਟ ਜ਼ਿਮਨੀ ਚੋਣ ਨੂੰ ਲੈ ਕੇ VOTING ਹੋਵੇਗੀ, 13 ਜੁਲਾਈ ਨੂੰ ਨਤੀਜਿਆਂ ਦਾ ਐਲਾਨ ਕਰ ਦਿੱਤਾ ਜਾਵੇਗਾ। ਸ਼ੀਤਲ ਅੰਗੁਰਾਲ ਜਿਹੜੇ ਕਿ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਇਸੇ ਸੀਟ ਤੇ ਆਮ ਆਦਮੀ ਪਾਰਟੀ ਵੱਲੋਂ ਚੋਣ ਲੜੇ, ਜਿੱਤਣ ਦੇ ਵਿੱਚ ਕਾਮਯਾਬ ਰਹੇ। ਲੋਕ ਸਭਾ ਚੋਣਾਂ ਦੇ ਵਿਚਾਲੇ ਉਹਨਾਂ ਨੇ ਬੀਜੇਪੀ ਦਾ ਪੱਲਾ ਫੜ ਲਿਆ, ਵਿਧਾਇਕੀ ਤੋਂ ਅਸਤੀਫਾ ਦਿੱਤਾ, ਅਸਤੀਫਾ ਮਨਜ਼ੂਰ ਹੋਇਆ। ਉਸ ਤੋਂ ਬਾਅਦ 'ਚ ਹੀ ਜਲੰਧਰ ਵੈਸਟ ਸੀਟ ਨੂੰ ਲੈ ਕੇ ਜੋ ਕਿ ਇਹ ਜ਼ਿਮਨੀ ਚੋਣ ਹੋਣ ਜਾ ਰਹੀ ਹੈ।
ਜਲੰਧਰ ਵੈਸਟ ਸੀਟ ਦੇ ਲਈ ਨੀਟੂ ਸ਼ਟਰਾਂ ਵਾਲੇ ਨੇ ਵੀ ਨਾਮਜ਼ਦਗੀ ਦਾਖਲ ਕੀਤੀ ਹੈ। ਆਜ਼ਾਦ ਉਮੀਦਵਾਰ ਦੇ ਤੌਰ ਤੇ ਉਹਨਾਂ ਦੇ ਵੱਲੋਂ ਪਰਚਾ ਭਰਿਆ ਗਿਆ। ਨੀਟੂ ਨੇ ਕਿਹਾ ਕਿ ਉਹ ਤਾਂ ਸਿਰਫ ਮਸਤੀ ਲਈ ਚੋਣ ਲੜ ਰਹੇ ਨੇ, ਜਦਕਿ ਸੀਟ ਬੀਜੇਪੀ ਜਿੱਤੇਗੀ। ਹਾਲਾਂਕਿ ਨਾਲ ਨੀਟੂ ਸ਼ਟਰਾਂ ਵਾਲੇ ਦੇ ਵੱਲੋਂ ਇਹ ਵੀ ਦਾਅਵਾ ਕਰ ਦਿੱਤਾ ਗਿਆ ਕਿ ਉਹ ਮਸਤੀ ਲਈ ਚੋਣ ਲੜ ਰਹੇ ਨੇ, ਇੱਥੋਂ ਜਿੱਤ ਜੋ ਕਿ ਬੀਜੇਪੀ ਦਰਜ ਕਰੇਗੀ। ਇਹ ਦਾਅਵਾ ਹੈ ਨੀਟੂ ਸ਼ਟਰਾਂ ਵਾਲੇ ਦਾ।
ਮੇਰੀ ਜਾਨ, ਮੇਰੇ ਭਰਾ।
ਆਮ ਆਦਮੀ ਪਾਰਟੀ ਦੇ ਵੱਲੋਂ ਜਲ ਸੰਕਟ ਤੇ ਇੰਡੀਆ ਗੱਠਜੋੜ ਦਾ ਸਾਥ ਮੰਗਿਆ ਗਿਆ। ਦਿੱਲੀ ਦੇ ਲੋਕਾਂ ਦੇ ਮੁੱਦੇ ਤੇ ਸਹਿਯੋਗ ਦਿਓ। ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਕਿ ਦਿੱਲੀ ਦੇ ਲੋਕਾਂ ਦੇ ਮੁੱਦੇ ਤੇ ਸਹਿਯੋਗ ਦਿੱਤਾ ਜਾਵੇ। ਦਿੱਲੀ ਨੂੰ ਨਹੀਂ ਮਿਲ ਰਿਹਾ ਉਸ ਦੇ ਹੱਕ ਦਾ ਪਾਣੀ। ਬੀਜੇਪੀ ਦਿੱਲੀ ਦੇ ਲੋਕਾਂ ਦਾ ਹੱਕ ਮਾਰ ਰਹੀ ਹੈ। ਦਿੱਲੀ ਦੇ ਲੋਕਾਂ ਨੂੰ ਕਿਸ ਗੱਲ ਦੀ ਸਜ਼ਾ ਦਿੱਤੀ ਜਾ ਰਹੀ ਹੈ? ਹਰਿਆਣਾ ਸਰਕਾਰ ਨੇ ਪਾਣੀ ਰੋਕ ਰੱਖਿਆ। ਆਮ ਆਦਮੀ ਪਾਰਟੀ ਵੱਲੋਂ ਵੀ ਇਲਜ਼ਾਮ ਲਗਾਏ ਗਏ ਨੇ ਕਿ ਹਰਿਆਣਾ ਸਰਕਾਰ ਨੇ ਪਾਣੀ ਰੋਕ ਰੱਖਿਆ ਤੇ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਜਲ ਸੰਕਟ ਬਣਿਆ ਹੋਇਆ ਹੈ ਤੇ ਇਸ ਦੇ ਵਿਚਾਲੇ ਆਮ ਆਦਮੀ ਪਾਰਟੀ ਦੇ ਵੱਲੋਂ ਇੰਡੀਆ ਗੱਠਜੋੜ ਦਾ ਸਾਥ ਮੰਗਿਆ ਗਿਆ।
कल से आतिशी जी का अनिश्चितकालीन अनशन शुरू हो रहा है। दिल्ली के लोगों की प्यास के लिए, पानी के लिए, एक एक बूंद पानी के लिए जो दिल्ली के लोगों को तरसाया जा रहा है, उस सवाल को लेके आतिशी जी का कल से अनिश्चितकालीन अनशन शुरू।
मणिपुर से हम महाराष्ट्र गए और रास्ते में हजारों युवाओं ने कंप्लेन की थी कि हिंदुस्तान में नॉन स्टॉप पेपर लीक होते हैं। और आज आप सबको मालूम है कि NEET paper and UGC NET के जो पेपर्स हैं वो लीक हुए हैं और एक कैंसिल भी हुआ है। कहा जा रहा था कि नरेंद्र मोदी जी ने यूक्रेन की लड़ाई रोक दी थी, मतलब एक ऑर्डर देके जो रूस और यूक्रेन के बीच में लड़ाई चल रही थी उसको रोक दिया था, ब्रेक लगा दी थी। इजराइल और गाजा के बीच में जो लड़ाई चल रही थी उसको भी नरेंद्र मोदी जी ने रोक दिया था। मगर किसी ना किसी कारण जो हिंदुस्तान में पेपर लीक हो रहे हैं उसको नरेंद्र मोदी रोक नहीं पा रहे हैं या रोकना नहीं चाहते हैं।
नुकसान स्टूडेंट्स का होता है, जो हिंदुस्तान के स्टूडेंट्स हैं। मैं जानता हूं कि आप इन एग्जाम्स के लिए महीनों, सालों काम करते हो। ये आपका फ्यूचर है और आपके फ्यूचर से खिलवाड़ किया जा रहा है। मध्य प्रदेश में व्यापम हुआ और अब उस व्यापम को नरेंद्र मोदी जी और उनकी सरकार पूरे देश में फैलाने का काम कर रही है। मैं इंस्टीट्यूशनल कैप्चर की बात करता हूं, मीडिया की बात करी, अलग अलग हिंदुस्तान के जो संस्थाएं हैं उनकी बात की। यही एजुकेशन इंस्टीट्यूशंस में हो रहा है। पेपर लीक का कारण है कि सारे के सारे वाइस चांसलर्स, एजुकेशन सिस्टम को बीजेपी के लोगों ने, उनके पेरेंट ऑर्गेनाइजेशन ने कैप्चर कर रखा है। जब तक ये कैप्चर रिवर्स नहीं किया जाएगा तब तक पेपर लीक चलता जाएगा। इस कैप्चर को फैसिलिटेट नरेंद्र मोदी जी ने किया है और ये एक एंटी नेशनल एक्टिविटी है, क्योंकि ये देश का भविष्य है और इससे हिंदुस्तान के युवाओं को, स्टूडेंट्स को जबरदस्त चोट पड़ती है। इंक्वायरी चल रही है, एक को आपने कैंसिल कर दिया है, अब पता नहीं दूसरे को कैंसिल किया जाएगा या नहीं किया जाएगा, बट कोई ना कोई तो इसके लिए जिम्मेदार है और उनको एकदम पकड़ा जाना चाहिए और उन पे एक्शन लिया जाना चाहिए। आपके कोई सवाल हो?
साथियों, मैं गुजारिश करूंगा सवाल आपके इसी विषय पर। हाँ, प्लीज।
हाँ, sorry. So when I went on my Bharat Jodo Yatra, the second one, throughout the route, students were telling me that paper leaks are endemic in India. They study, they work hard, honest students suffer, and students who want to cheat benefit. And this was repeated again and again and again and again. Now we are seeing an expansion of the idea of Vyapam across the country. BJP states have had to deal with this.